ਜੈ ਗੁਰਦੇਵ, ਧੰਨ ਗੁਰਦੇਵ। ਮੈਂ ਤੁਹਾਡਾ ਆਪਣਾ ਡਾਕਟਰ ਅਜੇ ਮੱਲ, ਮੁੱਖ ਬੁਲਾਰਾ ਪੰਜਾਬ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ। ਔਰ ਸਾਥੀਓ, ਤੁਸੀਂ ਕੁਝ ਥੋੜੇ ਦਿਨਾਂ ਤੋਂ ਦੇਖਦੇ ਆ ਕਿ ਇੱਕ ਜਿਹੜਾ ਫਰਮਾਨ ਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਜਾਰੀ ਹੋਇਆ ਫਰਮਾਨ ਕਿ ਜਿਹੜੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਆ ਉਹਨਾਂ ਨੂੰ ਭਗਤ ਕਹਿ ਕੇ ਹੀ ਬੁਲਾਇਆ ਜਾਵੇ, ਜੋ ਬਾਣੀ ਦੇ ਵਿੱਚ ਦਰਜ ਆ। ਬਹੁਤ ਵਧੀਆ, ਠੀਕ ਆ। ਅਸੀਂ ਸਾਰੇ ਧਰਮਾਂ ਦਾ ਸਨਮਾਨ ਕਰਦੇ ਹਾਂ, ਕਿਉਂਕਿ ਜੇ ਦੇਖਿਆ ਜਾਵੇ ਜਿਉਂ ਅਸੀਂ ਜਨਮ ਲਿਆ ਤੇ ਦੋ ਹਜ਼ਾਰ ਅੱਠ ਤੱਕ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆਪਣਾ ਸੀਸ ਝੁਕਾਉਂਦੇ ਆਏ ਹਾਂ ਔਰ ਸਾਡੇ ਜਿੰਨੇ ਵੀ ਕਾਰਜ ਵਿਹਾਰ ਔਰ ਜੋ ਵੀ ਸਾਡਾ ਜਿਹੜਾ ਵੀ ਅਸੀਂ ਕੰਮ ਕਰਦੇ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਰਹਿ ਕੇ ਕੀਤੇ ਆ। ਔਰ ਜਿੰਨੇ ਵੀ ਸਾਡੇ ਜੋ ਵੀ ਅਸੀਂ ਕੰਮ ਕੀਤਾ, ਅਸੀਂ ਸਟਾਰਟਿੰਗ ਇੱਥੋਂ ਕੀਤੀ, ਕਿਉਂਕਿ ਸਾਡਾ ਹਮੇਸ਼ਾ ਜਿਹੜਾ ਸਿਰ ਵਾ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਝੁਕਿਆ। ਸਾਡੇ ਰਹਿਬਰਾਂ ਨੇ ਅੱਜ ਤੱਕ ਸਾਨੂੰ ਇੱਥੇ ਤੱਕ ਲਿਆਉਣ ਦੀ ਵਜ੍ਹਾ ਵੀ ਇਹੀ ਆ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ। ਤੇ ਇਨ ਬਟਵੀਨ ਕੀ ਹੋਇਆ ਕਿ ਦੋ ਹਜ਼ਾਰ ਨੌਂ ਦੇ ਵਿੱਚ ਜਦੋਂ ਮਹਾਰਾਜ ਰਾਮਾਨੰਦ ਜੀ ਦੀ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਬਿਆਨਾਂ ਦੇ ਵਿੱਚ, ਉਸ ਤੋਂ ਬਾਅਦ ਸਾਨੂੰ ਜਿਹੜੀ ਸੀਗੀ ਉਹ ਸਾਨੂੰ ਆਪਣਾ ਧਰਮ ਬਣਾਉਣਾ ਪਿਆ। ਤੀਹ ਜਨਵਰੀ ਦੋ ਹਜ਼ਾਰ ਦਸ ਨੂੰ ਰਵਿਦਾਸੀਆ ਧਰਮ ਸੰਗਠਨ ਜਿਹੜਾ ਸੀਗਾ ਸਾਡਾ ਉਹ ਬਣਿਆ, ਰਵਿਦਾਸੀਆ ਧਰਮ ਬਣਿਆ। ਔਰ ਡੇਰਾ ਸੱਚਖੰਡ ਬੱਲਾਂ ਦੇ ਮੁਖੀ ਔਰ ਗੱਦੀ ਨਸ਼ੀਨ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਜਿਹੜਾ ਹੈਗਾ ਰਵਿਦਾਸੀਆ ਧਰਮ ਜਿਹੜਾ ਪ੍ਰਫੁੱਲਤ ਹੋਇਆ। ਸੋ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਅਸੀਂ ਸਾਰੇ ਧਰਮਾਂ ਦਾ ਸਨਮਾਨ ਕਰਦੇ ਹਾਂ, ਚਾਹੇ ਉਹ ਕੋਈ ਵੀ ਧਰਮ ਹੋਵੇ। ਅਸੀਂ ਆਪਣੇ ਮੁਖਾਰਬਿੰਦ ਤੋਂ ਕਦੀ ਵੀ ਕਿਸੇ ਲਈ ਅਪਸ਼ਬਦ ਨਹੀਂ ਬੋਲਦੇ। ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਵੀ ਸਤਿਕਾਰਯੋਗ ਸਾਡੇ ਉੱਪਰ ਬੈਠੇ ਗੁਰੂ ਘਰਾਂ ਦੀਆਂ ਕਮੇਟੀਆਂ ਦੇ ਮਾਲਕ ਜਿਹੜੇ ਬੈਠੇ ਆ, ਜਿਹੜੇ ਉਹਨਾਂ ਦੇ ਸਰਪ੍ਰਸਤ ਬੈਠੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹੋ ਜਿਹੀਆਂ ਗੱਲਾਂ ਨਾ ਕਰਨ ਜਿਹਦੇ ਨਾਲ ਸਮਾਜ ਦੇ ਵਿੱਚ ਵੰਡੀਆਂ ਪੈਣ। ਦੂਜੀ ਗੱਲ ਇਹ ਆ ਕਿ ਜੇ ਆਪਾਂ ਇੰਨਾ ਜ਼ੋਰ ਲਾਉਣਾ ਹੀ ਆ ਤਾਂ ਤੁਸੀਂ ਪਿੰਡਾਂ ਦੇ ਹਾਲ ਜਾ ਕੇ ਦੇਖੋ। ਜਦੋਂ ਅਸੀਂ ਕਿਸੇ ਪਿੰਡ ਦੇ ਵਿੱਚ ਜਾਂਦੇ ਆ, ਮੰਨ ਲਓ ਕਿਸੇ ਦਾ ਨਾਂ ਲੈ ਕੇ ਪੁੱਛਦੇ ਆ, ਉਹ ਸਿੱਧਾ ਹੀ ਹੱਥ ਖੜਾ ਕਰਕੇ ਕਹਿ ਦਿੰਦਾ ਉਹ ਚਮਾਲੀ ਵਾਲੇ ਪਾਸੇ ਘਰ। ਜਾਂ ਤਾਂ ਤੁਸੀਂ ਗੁਰੂ ਘਰ ਵੀ ਇੱਕ ਕਰ ਲਓ, ਸ਼ਮਸ਼ਾਨ ਘਾਟ ਇੱਕ ਕਰ ਲਓ, ਠੀਕ ਹੈ ਜੀ, ਜਿਹੜੀਆਂ ਸਾਡੀਆਂ ਰਿਹਾਇਸ਼ਾਂ ਉਹ ਵੀ ਸਾਂਝੀਆਂ ਕਰ ਲਓ। ਇੱਥੇ ਜ਼ੋਰ ਲਾਉਣ ਦੀ ਲੋੜ ਆ ਤਾਂ ਜੋ ਕਿ ਜਿਹੜਾ ਆਪਣਾ ਸਮਾਜ ਆ ਉਹ ਇਕਜੁੱਟ ਹੋ ਕੇ ਚੱਲ ਸਕੇ। ਆਪਾਂ ਇਦਾਂ ਦੀਆਂ ਗੱਲਾਂ ਤੋਂ ਜ਼ੋਰ ਲਾਉਣ ਨਾਲੋਂ ਚੰਗਾ ਕਿ ਆਪਾਂ ਆਹ ਕੰਮ ਕਰੀਏ ਜਿਹਦੇ ਨਾਲ ਭਾਈਚਾਰਾ ਜਿਹੜਾ ਆਪਣਾ ਉਹ ਕਾਇਮ ਰਹਿ ਸਕੇ। ਔਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਤੇ ਵੀ ਆਪਣੇ ਸ਼ਬਦਾਂ ਦੇ ਵਿੱਚ ਇੱਕ ਸਮਾਜ ਦੀ, ਪਾਰਟੀਕੂਲਰ ਸਮਾਜ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਸਰਬ ਸਮਾਜ ਦੀ ਗੱਲ ਕੀਤੀ। ਸਾਧ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁ ਮਖੀਰਾ, ਮਧੂ ਮੱਖੀਆਂ ਵਾਂਗੂ ਇਕੱਠੇ ਰਹਿਣ ਦੀ ਗੱਲ ਕੀਤੀ, ਬੇਗਮਪੁਰੇ ਦੀ ਗੱਲ ਕੀਤੀ ਹੈ ਔਰ ਸਾਨੂੰ ਅਡੰਬਰਾਂ ਚੋਂ ਕੱਢਿਆ। ਇਹ ਜਿਹੜੀਆਂ ਕੁਝ ਕੋਝੀਆਂ ਸ਼ਰਾਰਤਾਂ ਹੈਗੀਆਂ, ਜਿਹੜੇ ਧਰਮ ਦੇ ਠੇਕੇਦਾਰ ਹੈਗੇ ਆ, ਉਹ ਇਦਾਂ ਦੀਆਂ ਗੱਲਾਂ ਕਰਦੇ ਆ ਜਿਹਦੇ ਨਾਲ ਸਮਾਜ ਜਿਹੜਾ ਹੈਗਾ ਉਹਦੇ ਵਿੱਚ ਪਾੜ ਪੈ ਜਾਵੇ। ਔਰ ਸਾਡੇ ਧਰਮ ਦੇ ਵਿੱਚ ਸਾਨੂੰ ਸਾਨੂੰ ਮਜਬੂਰੀ ਨਾਲ ਨਾਲ ਨਹੀਂ ਬਣਾਉਣਾ ਪਿਆ, ਕਿਉਂਕਿ ਸਾਡੇ ਜਿੱਥੋਂ ਸਾਡੇ ਮਹਾਂਪੁਰਸ਼ਾਂ ਦਾ ਸਨਮਾਨ ਨਹੀਂ ਹੋਇਆ, ਉਹਦੇ ਕਰਕੇ ਹੀ ਸਾਨੂੰ ਜਿਹੜਾ ਹੈਗਾ ਰਵਿਦਾਸੀਆ ਧਰਮ ਬਣਾਉਣਾ ਪੈ ਗਿਆ। ਠੀਕ ਹੈ, ਸਾਨੂੰ ਆਪਣਾ ਗ੍ਰੰਥ ਬਣਾਉਣਾ ਪੈ ਗਿਆ, ਸਾਨੂੰ ਸਾਨੂੰ ਹਰ ਦਾ ਝੰਡਾ ਜਿਹੜਾ ਹੈਗਾ ਉਹ ਉਹਨੂੰ ਕਾਇਮ ਕਰਨਾ ਪੈ ਗਿਆ। ਸਿਰਫ ਕਿਸ ਗੱਲ ਕਰਕੇ? ਸਾਨੂੰ ਅੰਮ੍ਰਿਤ ਬਾਣੀ ਸਾਡੀ ਜਿਹੜੀ ਹੈ, ਸਾਡਾ ਗ੍ਰੰਥ ਹੈਗਾ, ਸਾਨੂੰ ਉਹ ਸੁਸ਼ੋਭਿਤ ਕਰਨਾ ਪੈ ਗਿਆ। ਉਹ ਉਹਦਾ ਕਾਰਨ ਪਿੱਛੇ ਇਹੀ ਸੀਗਾ ਕਿ ਜਦ ਸਾਨੂੰ ਦੂਜੇ ਘਰਾਂ ਚੋਂ ਸਨਮਾਨ ਨਹੀਂ ਮਿਲਿਆ ਤਾਂ ਸਾਨੂੰ ਆਪਣਾ ਘਰ ਜਿਹੜਾ ਹੈਗਾ ਉਹ ਬਣਾਉਣਾ ਪੈ ਗਿਆ। ਸੋ ਆਪਾਂ ਜੇ ਭਗਤ ਦੀ ਗੱਲ ਕਰੀਏ ਤਾਂ ਅਸੀਂ ਸਾਡੇ ਪਿਤਾ ਜੀ ਆ, ਸਾਡੇ ਕੁੱਲ ਗੁਰੂ ਆ। ਅਸੀਂ ਆਪਣੇ ਜਿਹੜਾ ਸਾਡਾ ਕੁੱਲ ਗੁਰੂ ਆ, ਸਾਡੇ ਬਾਪ ਆ, ਅਸੀਂ ਉਹਨੂੰ ਕਿੱਦਾਂ ਮਾਨ ਸਨਮਾਨ ਦੇਣਾ ਉਹ ਅਸੀਂ ਦੇਖਣਾ। ਅਸੀਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਲਿਖੀਏ, ਅਸੀਂ ਉਹਨਾਂ ਨੂੰ ਹੋਰ ਜ਼ਿਆਦਾ ਵੱਡਾ ਕਰੀਏ, ਉਹ ਤਾਂ ਅਸੀਂ ਦੇਖਣਾ, ਸਾਡੇ ਸਮਾਜ ਨੇ ਦੇਖਣਾ ਕਿ ਅਸੀਂ ਆਪਣੇ ਮਹਾਂਪੁਰਸ਼ਾਂ ਨੂੰ ਕਿੱਦਾਂ ਵਡਿਆਈ ਦੇਣੀ ਹੈ। ਠੀਕ ਹੈ, ਇਹਦੇ ਵਿੱਚ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ। ਤਾਂ ਜੋ ਬਾਣੀ ਦੇ ਵਿੱਚ ਲਿਖਿਆ ਆ ਉਹਨੂੰ ਉਸੇ ਤਰੀਕੇ ਦੇ ਨਾਲ ਤੁਸੀਂ ਚਲਾਈ ਜਾਓ। ਬਾਕੀ ਕੀਰਤਨੀਏ ਆਉਂਦੇ ਹੀ ਆ, ਉਹ ਭਗਤ ਕਹਿੰਦੇ ਆ। ਜਦੋਂ ਅਸੀਂ ਜਿਹੜੀਆਂ ਹੈਗੇ ਆ ਕੀਰਤਨੀਏ ਜਥੇ ਆਉਂਦੇ ਆ, ਉਹ ਵੀ ਭਗਤ ਕਹਿ ਕੇ ਸੰਬੋਧਨ ਕਰਦੇ ਆ। ਅਸੀਂ ਕਿਸੇ ਨਾਲ ਕਿੰਤੂ ਪਰੰਤੂ ਨਹੀਂ ਕਰਦੇ। ਕਿਉਂ? ਕਿਉਂਕਿ ਉਹ ਜੋ ਜਿੱਦਾਂ ਉਹ ਚੱਲਦੇ ਆ, ਉਹ ਚਲਾਈ ਜਾਂਦੇ ਆ। ਠੀਕ ਹੈ ਜੀ, ਅਸੀਂ ਜਿੱਦਾਂ ਸਨਮਾਨ ਮਾਨ ਸਨਮਾਨ ਕਰਨਾ, ਅਸੀਂ ਆਪਣੇ ਹਿਸਾਬ ਨਾਲ ਗੱਲ ਕਰਦੇ ਆ। ਸੋ ਮੇਰੀ ਤਾਂ ਇਹ ਬੇਨਤੀ ਆ ਕਿ ਜਿੰਨੇ ਵੀ ਆਪਣੇ ਜਿਹੜੇ ਹੈੱਡ ਆ, ਜਿਹੜੇ ਬੈਠੇ ਆ ਉੱਪਰ, ਜਿਨ੍ਹਾਂ ਨੇ ਇਹ ਫੈਸਲੇ ਲੈਣੇ ਆ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਇਸ ਜਿਹੜਾ ਹੈਗਾ ਸਿਸਟਮ ਨੂੰ ਛੱਡ ਕੇ ਆਪਾਂ ਇੱਕ ਵਧੀਆ ਤਰੀਕੇ ਦੇ ਨਾਲ ਸਮਾਜ ਨੂੰ ਜਿਹੜੀ ਹੈਗੀ ਆ ਸੇਧ ਦੇ ਸਕੀਏ। ਕੋਈ ਇਦਾਂ ਦੀ ਕੰਟਰੋਵਰਸ਼ੀਅਲ ਗੱਲ ਕਰਕੇ ਨਾ ਕਰੀਏ ਜਿਹਦੇ ਨਾਲ ਸਮਾਜ ਦੇ ਵਿੱਚ ਜਿਹੜੀਆਂ ਹੈਗੀਆਂ ਵੰਡੀਆਂ ਪੈਣ। ਸੋ ਮੈਂ ਇਹ ਕਹੂੰਗਾ ਅਕਾਲ ਤਖਤ ਦੇ ਵਿੱਚ ਜਿੰਨੇ ਵੀ ਬਿਰਾਜਮਾਨ ਜਿਹੜੇ ਪੰਥਕ ਸੋਚ ਵਾਲੇ ਸਾਡੇ ਵੱਡੇ ਵਡੇਰੇ ਬੈਠੇ ਆ, ਉਹਨਾਂ ਨੂੰ ਵੀ ਇਹ ਬੇਨਤੀ ਹੈ ਕਿ ਆਪਾਂ ਇਹਦਾ ਜੇ ਜਿਹੜਾ ਮਸਲਾ ਹੈਗਾ ਇਹਦਾ ਹੱਲ ਕਰਨ ਲਈ ਜਿਹੜਾ ਹੈਗਾ ਉਹ ਸੰਤ ਮਹਾਂਪੁਰਸ਼ਾਂ ਨੂੰ ਵਿੱਚ ਬਿਠਾ ਕੇ ਇਸ ਮਸਲੇ ਦਾ ਜਿਹੜਾ ਹੱਲ ਕੀਤਾ ਜਾਵੇ, ਤਾਂ ਜੋ ਕਿ ਆਪਣਾ ਜਿਹੜਾ ਭਾਈਚਾਰਾ ਹੈਗਾ ਉਹ ਪਹਿਲਾਂ ਵਾਂਗੂ ਕਾਇਮ ਰਹਿ ਸਕੇ। ਜੈ ਗੁਰਦੇਵ, ਧੰਨ ਗੁਰਦੇਵ।